ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਆਪਣੇ ਪੱਚੀਵੇਂ ਐਪੀਸੋਡ ਦੇ ਵਿੱਚ ਭਾਰਤ ਤੋਂ ਬਾਹਰ ਦੋ ਇਨਕਲਾਬੀ ਹਾਊਸ ਦੀ ਗੱਲ ਕੀਤੀ ਸੀ, ਜਿਨ੍ਹਾਂ ਵਿੱਚੋਂ ਇੱਕ ਜੁਗਾਂਤਰ ਆਸ਼ਰਮ ਅਤੇ ਦੂਸਰਾ ਇੰਡੀਆ ਹਾਊਸ ਲੰਡਨ ਬਾਰੇ ਦੱਸਿਆ ਸੀ। ਜੁਗਾਂਤਰ ਆਸ਼ਰਮ ਬਾਰੇ ਤਾਂ ਮੈਂ ਆਪ ਜੀ ਨੂੰ ਦੱਸ ਚੁੱਕਾ ਹਾਂ। ਹੁਣ ਅੱਜ ਮੈਂ ਆਪ ਜੀ ਨੂੰ ਇੰਡੀਆ ਹਾਊਸ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗਾ। ਇੱਕ ਜੁਲਾਈ ਉੱਨੀ ਸੌ ਪੰਜ ਨੂੰ ਦਾਦਾ ਭਾਈ ਨਾਰੋਜੀ, ਭੀਕਾ ਜੀ ਕਾਮਾ ਅਤੇ ਹੋਰਨਾਂ ਦੀ ਹਾਜ਼ਰੀ ਵਿੱਚ ਸ਼ਿਆਮਾ ਜੀ ਕ੍ਰਿਸ਼ਨ ਵਰਮਾ ਵੱਲੋਂ ਇੰਡੀਆ ਹਾਊਸ ਲੰਡਨ ਵਿਖੇ ਵਿਦਿਆਰਥੀਆਂ ਲਈ ਹੋਸਟਲ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਤੀਹ ਵਿਦਿਆਰਥੀਆਂ ਨੂੰ ਰੱਖਣ ਦਾ ਇੰਤਜ਼ਾਮ ਕੀਤਾ ਗਿਆ। ਇੱਥੇ ਹੀ ਬਾਅਦ ਵਿੱਚ ਇਨਕਲਾਬੀ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਲਾਲਾ ਹਰਦਿਆਲ ਜੀ ਵੀ ਇਸ ਨਾਲ ਜੁੜੇ ਹੋਏ ਸਨ। ਵਾਲੈਂਟਾਈਨ ਚਰੋਲ ਨੇ ਇਸ ਨੂੰ ਭਾਰਤ ਤੋਂ ਬਾਹਰ ਬਹੁਤ ਹੀ ਖਤਰਨਾਕ ਸੰਗਠਨ ਦਾ ਅੱਡਾ ਮੰਨਿਆ ਅਤੇ ਇਸ ਕਰਕੇ ਇਸ ਦੀ ਛਾਣਬੀਣ ਸ਼ੁਰੂ ਹੋ ਗਈ। ਇਸ ਛਾਣਬੀਣ ਦਾ ਅਸਰ ਇਹ ਹੋਇਆ ਕਿ ਵਰਮਾ ਜੀ ਉੱਨੀ ਸੌ ਸੱਤ ਵਿੱਚ ਇੱਥੋਂ ਪੈਰਿਸ ਚਲੇ ਗਏ। ਹੁਣ ਵਿਨਾਇਕ ਦਮੋਦਰ ਸਾਵਰਕਰ, ਜੋ ਕਿ ਬਾਲ ਗੰਗਾਧਰ ਤਿਲਕ ਦੇ ਬਹੁਤ ਨਜ਼ਦੀਕੀ ਸਨ ਅਤੇ ਸਾਵਰਕਰ ਨੇ ਵਿਦੇਸ਼ੀ ਕੱਪੜਿਆਂ ਦੀ ਹੋਲੀ ਵੀ ਉਹਨਾਂ ਦੇ ਕਹਿਣ ਤੇ ਹੀ ਜਲਾਈ ਸੀ। ਬਚਪਨ ਵਿੱਚ ਉਹਨਾਂ ਦੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਇੱਕ ਮਸਜਿਦ ਵੀ ਢਹਿ ਢੇਰੀ ਕੀਤੀ ਸੀ। ਅਠਾਰਾਂ ਸੌ ਨੜਿਨਵੇਂ ਵਿੱਚ ਨਾਸਿਕ ਵਿੱਚ ਇਹਨਾਂ ਦੋ ਭਰਾਵਾਂ ਨੇ, ਵੱਡੇ ਭਰਾ ਗਣੇਸ਼ ਦਮੋਦਰ ਸਾਵਰਕਰ ਅਤੇ ਛੋਟੇ ਭਰਾ ਦਮੋਦਰ ਸਾਵਰਕਰ ਨੇ ਇੱਕ ਗੁਪਤ ਸੰਗਠਨ ਮਿੱਤਰ ਮਿੱਤਰ ਮੇਲਾ ਸ਼ੁਰੂ ਕੀਤਾ, ਜਿਸ ਨੂੰ ਬਾਅਦ ਵਿੱਚ ਅਭਿਨਵ ਭਾਰਤ ਦਾ ਨਾਮ ਦਿੱਤਾ ਗਿਆ। ਗਣੇਸ਼ ਸਾਵਰਕਰ ਨੇ ਇਸ ਨੂੰ ਉੱਨੀ ਸੌ ਚਾਰ ਦੇ ਵਿੱਚ ਹੀ ਅਭਿਨਵ ਭਾਰਤ ਦੇ ਨਾਮ ਨਾਲ ਲੋਕਾਂ ਵਿੱਚ ਪ੍ਰਚਾਰਿਤ ਕੀਤਾ। ਗਣੇਸ਼ ਸਾਵਰਕਰ ਨੇ ਸੋਲਾਂ ਸਫ਼ਿਆਂ ਦੀ ਇੱਕ ਕਵਿਤਾ ਕਵੀ ਗੋਬਿੰਦ ਲਿਖੀ, ਜਿਸ ਕਰਕੇ ਉਸ ਨੂੰ ਬੁਰਾ ਮਨਾਇਆ ਗਿਆ ਅਤੇ ਉਸ ਤੇ ਮੁਕੱਦਮਾ ਚਲਾਇਆ ਗਿਆ ਕਿ ਉਹ ਭਾਰਤ ਦੇ ਵਿੱਚ ਅੰਗਰੇਜ਼ਾਂ ਵਿਰੁੱਧ ਹਥਿਆਰਬੰਦ ਅੰਦੋਲਨ ਖੜ੍ਹਾ ਕਰ ਰਿਹਾ ਹੈ।
ਸਾਵਰਕਰ ਨੂੰ ਅੰਡੇਮਾਨ ਜੇਲ੍ਹ ਭੇਜ ਦਿੱਤਾ ਗਿਆ ਅਤੇ ਇਸ ਦਾ ਬਦਲਾ ਲੈਣ ਲਈ ਬਾਕੀ ਦੇ ਉਸ ਗੁਪਤ ਅਭਿਨਵ ਭਾਰਤ ਦੇ ਸਾਥੀਆਂ ਨੇ ਇੱਕ ਸਕੀਮ ਬਣਾਈ। ਉਸ ਸਕੀਮ ਤਹਿਤ ਇੱਕ ਮੈਂਬਰ ਅਨੰਤ ਲਕਸ਼ਮਣ ਕਨਾਰੇ ਅਤੇ ਦੋ ਹੋਰ ਸਾਥੀਆਂ ਨੂੰ ਨਾਲ ਲੈ ਕੇ ਨਾਸਿਕ ਦੇ collector A M T Jackson ਨੂੰ ਗੋਲੀ ਮਾਰ ਦਿੱਤੀ। ਬਾਅਦ ਵਿੱਚ ਅਨੰਤ ਤੇ ਉਸਦੇ ਦੋ ਸਾਥੀਆਂ ਤੇ ਮੁਕੱਦਮਾ ਚੱਲਿਆ ਅਤੇ ਉਹਨਾਂ ਤਿੰਨਾਂ ਨੂੰ ਫਾਂਸੀ ਸਜ਼ਾ ਹੋ ਗਈ। ਵਿਨਾਇਕ ਦਮੋਦਰ ਸਾਵਰਕਰ, ਜੋ ਕਿ ਕ੍ਰਿਸ਼ਨ ਵਰਮਾ ਦੇ ਵਜ਼ੀਫੇ ਤੇ ਹੀ ਉੱਨੀ ਸੌ ਛੇ ਵਿੱਚ ਵਕਾਲਤ ਦੀ ਪੜ੍ਹਾਈ ਕਰਨ ਦੇ ਲਈ ਲੰਡਨ ਗਏ ਸਨ, ਹੁਣ ਕ੍ਰਿਸ਼ਨ ਵਰਮਾ ਦੇ ਪੈਰਿਸ ਜਾਣ ਦੇ ਬਾਅਦ ਉੱਨੀ ਸੌ ਸੱਤ ਵਿੱਚ ਇੰਡੀਆ ਹਾਊਸ ਦੇ ਸਰਗਨਾ ਬਣ ਗਏ ਅਤੇ ਉਹਨਾਂ ਨੇ ਇਸ ਦਾ ਕੰਮ ਆਪਣੇ ਹੱਥ ਵਿੱਚ ਸਾਂਭ ਲਿਆ। ਇਹਨਾਂ ਨੇ ਅਭਿਨਵ ਭਾਰਤ ਦੀ ਵੀ ਇੱਥੇ ਇੱਕ ਸ਼ਾਖਾ ਖੋਲ੍ਹ ਦਿੱਤੀ। ਇੱਥੇ ਸਾਵਰਕਰ ਨੇ ਫ੍ਰੀ ਇੰਡੀਆ ਸੁਸਾਇਟੀ ਵੀ ਬਣਾਈ। ਬੰਬ ਬਣਾਉਣ ਦੇ ਕੁਝ ਕਾਗਜ਼ ਪੱਤਰ ਬਾਲ ਗੰਗਾਧਰ ਨੂੰ ਵੀ ਭਾਰਤ ਭੇਜੇ ਗਏ ਅਤੇ ਅਭਿਨਵ ਭਾਰਤ ਨੇ ਇੰਗਲੈਂਡ ਦੇ ਵਿੱਚ ਜੋ ਆਜ਼ਾਦ ਖਿਆਲ ਵਿਦਿਆਰਥੀ ਸਨ, ਉਹਨਾਂ ਨੂੰ ਆਪਣੇ ਨਾਲ ਜੋੜਨਾ ਸ਼ੁਰੂ ਕਰ ਦਿੱਤਾ। ਸਾਵਰਕਰ, ਜੋ ਕਿ ਇਟਲੀ ਦੇ ਮਸ਼ਹੂਰ ਨੇਤਾ ਮਜ਼ੀਨੀ ਦਾ ਭਗਤ ਸੀ, ਉਸਨੇ ਮਜ਼ੀਨੀ ਦੀ ਧਾਰਾ ਅਨੁਸਾਰ ਹੀ ਆਪਣਾ ਅੰਦੋਲਨ ਚਲਾਉਣ ਦੀ ਕੋਸ਼ਿਸ਼ ਕੀਤੀ। ਹੁਣ ਇਸ ਇੰਡੀਆ ਹਾਊਸ ਦੇ ਨਾਲ ਬਹੁਤ ਸਾਰੇ ਭਾਰਤੀ ਸਨਅਤਕਾਰ ਜੋ ਪੈਰਿਸ ਵਿੱਚ ਸਨ, ਉਹ ਵੀ ਜੁੜ ਗਏ ਅਤੇ ਇਹ ਭਾਰਤੀ ਕ੍ਰਾਂਤੀਕਾਰੀਆਂ ਦਾ ਇੱਕ ਅੱਡਾ ਬਣ ਗਿਆ, ਜਿਸ ਵਿੱਚ ਜ਼ਿਆਦਾਤਰ ਹਿੰਦੂ ਹੀ ਸਨ ਜੋ ਕਿ ਪੰਜਾਬ, ਬੰਗਾਲ ਅਤੇ ਮਹਾਰਾਸ਼ਟਰ ਦੇ ਨਾਲ ਸੰਬੰਧਿਤ ਸਨ। ਇਹਨਾਂ ਨੂੰ ਅੰਗਰੇਜ਼ਾਂ ਵਿਰੁੱਧ ਲਾਮਬੰਦ ਕਰਨ ਲਈ ਅਤੇ ਹਿੰਸਾ ਦੇ ਰਸਤੇ ਅਪਣਾ ਕੇ ਆਪਣਾ ਇਨਕਲਾਬ ਲਿਆਉਣ ਲਈ ਸਾਵਰਕਰ ਜੋਸ਼ੀਲੇ ਭਾਸ਼ਣ ਦਿੰਦਾ ਸੀ ਅਤੇ ਉੱਥੇ ਗੋਲੀ ਚਲਾਉਣ ਦਾ ਵੀ ਅਭਿਆਸ ਕਰਾਇਆ ਜਾਂਦਾ ਸੀ। ਹੁਣ ਇੰਗਲੈਂਡ ਦੇ ਵਿੱਚ ਵਿਲੀਅਮ ਹੱਟ ਕਰਜ਼ਨ ਵਾਈਲੀ, ਜੋ ਕਿ ਉਹਨਾਂ ਦੇ ਗੁਪਤ ਗਰੁੱਪ ਅਭਿਨਵ ਭਾਰਤ ਅਤੇ ਕ੍ਰਾਂਤੀਕਾਰੀਆਂ ਬਾਰੇ ਜਾਣਕਾਰੀ ਇਕੱਠੀ ਕਰ ਰਿਹਾ ਸੀ, ਬਾਰੇ ਮਦਨ ਲਾਲ ਢੀਂਗਰਾ, ਜੋ ਕਿ ਉਸ ਗਰੁੱਪ ਵਿੱਚ ਸ਼ਾਮਲ ਸੀ, ਨੂੰ ਪਤਾ ਲੱਗ ਗਿਆ। ਮਦਨ ਲਾਲ ਢੀਂਗਰਾ ਦਾ ਪਿਤਾ ਅੰਮ੍ਰਿਤਸਰ ਦੇ ਸਿਵਲ ਸਰਜਨ ਸੀ। ਉਸਦੇ ਅੱਠ ਬੱਚੇ ਸਨ, ਸੱਤ ਪੁੱਤਰ ਅਤੇ ਇੱਕ ਧੀ। ਸੱਤੋਂ ਦੇ ਸੱਤੋਂ ਪੁੱਤਰ ਵਿਦੇਸ਼ਾਂ ਵਿੱਚ ਪੜ੍ਹੇ ਹੋਏ ਸਨ। ਕਰਜ਼ਨ ਵਾਇਲੀ ਮਦਨ ਲਾਲ ਦਾ ਮਦਨ ਲਾਲ ਦੇ ਪਿਤਾ ਦਾ ਦੋਸਤ ਵੀ ਸੀ। ਮਦਨ ਲਾਲ ਢੀਂਗਰਾ ਨੇ ਇੱਕ ਜੁਲਾਈ ਉੱਨੀ ਸੌ ਨੌਂ ਨੂੰ ਇੱਕ ਹਾਲ ਵਿੱਚੋਂ ਬਾਹਰ ਆਉਂਦੇ ਹੋਏ ਕਰਜ਼ਨ ਵਾਇਲੀ ਨੂੰ ਪੰਜ ਗੋਲੀਆਂ ਮਾਰ ਕੇ ਉੱਥੇ ਹੀ ਹਲਾਕ ਕਰ ਦਿੱਤਾ ਅਤੇ ਛੇਵੀਂ ਗੋਲੀ ਨਾਲ ਉੱਥੇ ਲਾਰਡ ਕਰਜ਼ਨ ਦਾ ਕਰਜ਼ਨ ਵਾਇਲੀ ਦਾ ਦੋਸਤ ਡਾਕਟਰ ਵੀ ਹਲਾਕ ਹੋ ਗਿਆ। ਇਸ ਤੋਂ ਬਾਅਦ ਇੰਡੀਆ ਹਾਊਸ ਦੇ ਵਿੱਚੋਂ ਸਭ ਰੂਪੋਸ਼ ਹੋ ਗਏ ਅਤੇ ਸਾਵਰਕਰ ਵੀ ਉੱਥੋਂ ਭੱਜ ਕੇ ਪੈਰਿਸ ਚਲੇ ਗਿਆ। ਉਸ ਤੋਂ ਬਾਅਦ ਜਦੋਂ ਪੈਰਿਸ ਤੋਂ ਲੰਡਨ ਵਾਪਸ ਪਰਤਿਆ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਉਸ ਨੂੰ ਦੋਸ਼ੀ ਮੰਨਦੇ ਹੋਏ ਭਾਰਤ ਦੇ ਵਿੱਚ ਹੀ ਸ਼ਿਫਟ ਕਰਨ ਦੀ ਸਲਾਹ ਬਣਾਈ ਗਈ, ਕਿਉਂਕਿ ਸਾਵਰਕਰ ਨੂੰ ਇੰਡੀਆ ਹਾਊਸ ਦਾ ਸਰਗਨਾ ਮੰਨਿਆ ਗਿਆ ਸੀ ਅਤੇ ਇਹ ਵੀ ਮੰਨਿਆ ਗਿਆ ਕਿ ਕਰਜ਼ਨ ਵਾਇਲੀ ਨੂੰ ਕਤਲ ਕਰਨ ਪਿੱਛੇ ਵੀ ਦਿਮਾਗ ਸਾਵਰਕਰ ਦਾ ਹੀ ਸੀ। ਇਸ ਲਈ ਉਹਨੂੰ ਜਹਾਜ਼ 'ਤੇ ਚੜ੍ਹਾ ਕੇ ਭਾਰਤ ਭੇਜਿਆ ਭੇਜਿਆ ਜਾ ਰਿਹਾ ਸੀ ਤਾਂ ਰਸਤੇ ਵਿੱਚ ਫਰਾਂਸ ਦੇ ਵਿੱਚ ਉਸਨੇ ਜਹਾਜ਼ ਵਿੱਚੋਂ ਛਾਲ ਮਾਰ ਦਿੱਤੀ ਅਤੇ ਫਰਾਂਸ ਕੋਲ ਪਨਾਹ ਲਈ ਬੇਨਤੀ ਕੀਤੀ, ਪਰ ਕੁਛ ਕਾਰਨਾਂ ਕਰਕੇ ਉਸ ਨੂੰ ਫਰਾਂਸ ਦੇ ਵਿੱਚ ਕੋਈ ਪਨਾਹ ਨਾ ਮਿਲ ਸਕੀ ਅਤੇ ਉਸ ਨੂੰ ਵਾਪਸ ਭਾਰਤ ਆਉਣਾ ਪਿਆ। ਭਾਰਤ ਵਿੱਚ ਉਸ 'ਤੇ ਨਾਸਿਕ ਹੱਤਿਆਕਾਂਡ ਅਤੇ ਇੰਗਲੈਂਡ ਦੇ ਬਾਦਸ਼ਾਹ ਦੇ ਖਿਲਾਫ ਹਥਿਆਰਬੰਦ ਅੰਦੋਲਨ ਅਤੇ ਸਾਜ਼ਿਸ਼ ਰਚਣ ਦੇ ਤਹਿਤ ਮੁਕੱਦਮਾ ਚਲਾਇਆ ਗਿਆ ਅਤੇ ਉਸ ਨੂੰ ਪੰਜਾਹ ਸਾਲ ਦੇ ਲਈ ਕੈਦ ਦੀ ਸਜ਼ਾ ਦਿੱਤੀ ਗਈ, ਜੋ ਕਿ ਉਸਨੇ ਅੰਡੇਮਾਨ ਜੇਲ੍ਹ ਵਿੱਚ ਭੁਗਤਣੀ ਸੀ। ਅੰਡੇਮਾਨ ਜੇਲ੍ਹ ਵਿੱਚ ਉਸ ਦਾ ਭਰਾ ਗਣੇਸ਼ ਸਾਵਰਕਰ ਪਹਿਲਾਂ ਤੋਂ ਹੀ ਮੌਜੂਦ ਸੀ। ਇੱਥੇ ਹੀ ਗਣੇਸ਼ ਸਾਵਰਕਰ ਅਤੇ ਦਮੋਦਰ ਸਾਵਰਕਰ ਦਾ ਰਾਬਤਾ, ਮੇਲ-ਜੋਲ ਪੰਜਾਬ ਦੇ ਉੱਨੀ ਸੌ ਪੰਦਰਾਂ ਦੇ ਗਦਰ ਦੇ ਇਨਕਲਾਬੀਆਂ ਨਾਲ ਹੋਇਆ, ਜਿਸ ਬਾਰੇ ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ। ਹੁਣ ਉੱਨੀ ਸੌ ਦਸ ਤੋਂ ਬਾਅਦ ਜਦੋਂ ਸਾਵਰਕਰ ਨੂੰ ਅੰਡੇਮਾਨ ਜੇਲ੍ਹ ਵਿੱਚ ਭੇਜ ਦਿੱਤਾ ਗਿਆ, ਤਾਂ ਉੱਥੋਂ ਉਸਨੇ ਆਪਣੀ ਮਾਫੀਨਾਮੇ ਦੇ ਪੱਤਰ ਅੰਗਰੇਜ਼ੀ ਸਰਕਾਰ ਨੂੰ ਲਿਖਣੇ ਸ਼ੁਰੂ ਕਰ ਦਿੱਤੇ, ਪਰ ਉਸਦੇ ਪੱਤਰਾਂ ਦਾ ਕੋਈ ਜਵਾਬ ਨਾ ਦਿੰਦੇ ਹੋਏ ਉਸ ਦੀ ਕਦਾ ਕੈਦ ਬਹਾਲ ਰੱਖੀ ਗਈ ਅਤੇ ਉਸ ਨੂੰ ਰਿਹਾ ਨਾ ਕੀਤਾ ਗਿਆ। ਉੱਨੀ ਸੌ ਬਾਈ ਦੇ ਵਿੱਚ ਇਹਨਾਂ ਦੋਹਾਂ ਭਰਾਵਾਂ ਨੂੰ ਅਤੇ ਹੋਰ ਕੈਦੀਆਂ ਨੂੰ ਰਤਨਾਗਿਰੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਹੁਣ ਰਤਨਾਗਿਰੀ ਜੇਲ੍ਹ ਦੇ ਵਿੱਚੋਂ ਗਣੇਸ਼ ਦਮੋਦਰ ਸਾਵਰਕਰ ਨੂੰ ਤਾਂ ਰਿਹਾ ਉੱਨੀ ਸੌ ਬਾਈ ਵਿੱਚ ਰਿਹਾ ਕਰ ਦਿੱਤਾ ਗਿਆ, ਪਰ ਦਮੋਦਰ ਸਾਵਰਕਰ ਦੀ ਕੋਈ ਰਿਹਾਈ ਨਾ ਹੋਈ ਅਤੇ ਅੰਤ ਉਸ ਨੂੰ ਸ਼ਰਤਾਂ ਤੇ ਕਿ ਉਹ ਭਾਰਤ ਦੀ ਕਿਸੇ ਵੀ ਮੁਹਿੰਮ ਵਿੱਚ ਹਿੱਸਾ ਨਹੀਂ ਲਏਗਾ ਅਤੇ ਅੰਗਰੇਜ਼ਾਂ ਦਾ ਇੱਕ ਪਿੱਠੂ ਬਣ ਕੇ ਰਹੇਗਾ ਅਤੇ ਉਹਨਾਂ ਨੂੰ ਹਰ ਤਰ੍ਹਾਂ ਦਾ ਮਦਦ ਦੇਵੇਗਾ, ਉਸ ਨੂੰ ਰਿਹਾ ਕਰ ਦਿੱਤਾ ਗਿਆ ਅਤੇ ਰਹਿਣ ਲਈ ਇੱਕ ਬੰਗਲਾ ਦਿੱਤਾ ਗਿਆ ਅਤੇ ਨਾਲ ਹੀ ਸਰਕਾਰੀ ਪੈਨਸ਼ਨ ਵੀ ਲਗਾ ਦਿੱਤੀ ਗਈ। ਉਸਦੇ ਅਤੇ ਕ੍ਰਾਂਤੀਕਾਰੀਆਂ ਦੇ ਉੱਨੀ ਸੌ ਪੰਦਰਾਂ ਦੇ ਬਾਅਦ ਅੰਡੇਮਾਨ ਵਿੱਚ ਰਹਿਣ ਵਾਲੇ, ਅੰਡੇਮਾਨ ਜੇਲ੍ਹ ਵਿੱਚ ਰਹਿਣ ਵਾਲੇ ਬਹੁਤ ਆਪਸ ਵਿੱਚ ਖਿਆਲਾਤ ਦਾ ਤਬਾਦਲਾ ਹੋਇਆ। ਉੱਥੇ ਇਹ ਵੀ ਦੱਸਿਆ ਜਾਂਦਾ ਗਿਆ ਹੈ ਕਿ ਪੰਜਾਬ ਦੇ ਵਿੱਚੋਂ ਜਾਂ ਸਾਰੇ ਦੇਸ਼ ਦੇ ਵਿੱਚੋਂ ਬਹੁਤ ਸਾਰੇ ਦੇਸ਼ ਭਗਤਾਂ ਨੂੰ ਫੜਾਇਆ ਜਾਂਦਾ ਸੀ ਅਤੇ ਇਹ ਕੰਮ ਭਾਰਤ ਦੇ ਹੀ ਸੂਹੀਏ ਕਰਦੇ ਸਨ ਅਤੇ ਕੁਝ ਲੋਕ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਆਮ ਲੋਕਾਂ ਨੂੰ ਭਰਤੀ ਵੀ ਕਰਾਉਂਦੇ ਸਨ ਤੋ ਤਾਂ ਜੋ ਕਿ ਉਹਨਾਂ ਨੂੰ ਜੰਗ ਦੇ ਵਿੱਚ ਝੋਕਿਆ ਜਾ ਸਕੇ। ਆਮ ਤੌਰ ਤੇ ਇਹ ਇਲਜ਼ਾਮ ਲਾਇਆ ਜਾਂਦਾ ਹੈ ਕਿ ਕਾਂਗਰਸ ਨੇ ਅਤੇ ਕੁਝ ਬਾਬਿਆਂ ਨੇ ਜਾਂ ਅਹਿਲਕਾਰਾਂ ਨੇ ਜਾਂ ਜਿਨ੍ਹਾਂ ਨੇ ਸਰਕਾਰ ਤੋਂ ਕੁਛ ਤਗਮੇ ਜਾਂ ਐਜ਼ਾਜ਼ ਹਾਸਲ ਕੀਤੇ ਸਨ, ਉਹਨਾਂ ਨੂੰ ਵੀ ਇਸ ਕੰਮ ਤੇ ਲਗਾਇਆ ਗਿਆ ਸੀ ਕਿ ਉਹ ਪਹਿਲੀ ਸੰਸਾਰ ਜੰਗ ਦੇ ਵਿੱਚ ਲੋਕਾਂ ਨੂੰ ਭਰਤੀ ਕਰਵਾ ਕੇ ਅੰਗਰੇਜ਼ਾਂ ਦੀ ਫੌਜ ਵਿੱਚ ਭੇਜਣ। ਅਤੇ ਇਹ ਹੀ ਕੰਮ ਸਾਵਰਕਰ ਵੱਲੋਂ ਦੂਸਰੀ ਸੰਸਾਰ ਜੰਗ ਵਿੱਚ ਕੀਤਾ ਗਿਆ ਅਤੇ ਭਾਰਤੀਆਂ ਨੂੰ ਅੰਗਰੇਜ਼ੀ ਫੌਜ ਦੇ ਵਿੱਚ ਸੰਸਾਰ ਜੰਗ ਦੇ ਵਿੱਚ ਅੰਗਰੇਜ਼ਾਂ ਦੇ ਵੱਲੋਂ ਲੜਨ ਦੇ ਲਈ ਮਹਾਜ ਤੇ ਮਹਾਜ ਤੇ ਭੇਜਿਆ ਗਿਆ। ਇਹ ਜੋ ਕੁਛ ਅੱਜ ਮੈਂ ਦੱਸਿਆ ਹੈ, ਇਹ ਸਾਰਾ ਕੁਛ ਨਾਨਕ ਸਿੰਘ ਹੋਣਾਂ ਨੇ ਆਪਣੇ ਇੱਕ ਨਾਵਲ ਇੱਕ ਮਿਆਨ ਦੋ ਤਲਵਾਰਾਂ ਦੇ ਵਿੱਚ ਵੀ ਦੱਸਿਆ ਹੈ ਕਿ ਕਿਸ ਤਰੀਕੇ ਨਾਲ ਉਸ ਵੇਲੇ ਦੇ ਜਗੀਰਦਾਰ, ਅਹਿਲਕਾਰ, ਸਫੈਦਪੋਸ਼ ਲੋਕਾਂ ਨੂੰ ਅੰਗਰੇਜ਼ਾਂ ਦੇ ਕੋਲ ਭਰਤੀ ਕਰਾ ਕੇ ਬਹੁਤ ਵੱਡੀਆਂ ਜਗੀਰਾਂ ਅਤੇ ਜ਼ਮੀਨਾਂ ਪ੍ਰਾਪਤ ਕਰਦੇ ਸਨ। ਇਸ ਦੇ ਨਾਲ ਹੀ ਅੱਜ ਦੀ ਇੰਡੀਆ ਹਾਊਸ ਦੀ ਕਹਾਣੀ ਖਤਮ ਹੁੰਦੀ ਹੈ। ਅਗਾਂਹ ਫਿਰ ਕਿਸੇ ਹੋਰ ਕਹਾਣੀ ਨਾਲ ਪੇਸ਼ ਆਵਾਂਗਾ। ਤਦ ਤੱਕ ਧੰਨਵਾਦ।